ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਨਾ ਇੱਥੇ ਹੀ ਦੋ ਸਿੱਖ, ਤੇ ਉਹਨੂੰ ਕਹਿੰਦੇ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛਦੇ ਵੀ ਗੁਰੂ ਸਾਹਿਬ ਜੀ, ਤੁਹਾਡੀ ਇੰਨੇ ਕੁ ਇਲਾਕੇ 'ਚ ਹੀ ਜੈ ਜੈਕਾਰ ਆ ਕਿ ਜਾਂ ਦੂਰ ਦਰਾਡੇ ਤੱਕ ਵੀ ਹੈਗੀ ਹੈ? ਹੈਂ? ਗੁਰੂ ਸਾਹਿਬ ਜਾਣੀ ਜਾਣ ਸੀਗੇ। ਉਹਨਾਂ ਨੇ ਅੰਤਰ ਧਿਆਨ ਹੋ ਕੇ ਉਹਨਾਂ ਨੂੰ ਆਂਦੇ ਵੀ ਸਿੱਖੋ, ਜਾਓ ਤੁਸੀਂ ਬਨਾਰਸ ਜਾਓ ਤੇ ਤੁਹਾਨੂੰ ਪਤਾ ਆਪੇ ਲੱਗ ਜੂਗਾ। ਬਨਾਰਸ ਨਾ ਗੁਰੂ ਸਾਹਿਬ ਦਾ ਸਿੱਖ ਸੀਗਾ ਇੱਕ, ਤੇ ਤੁਰ ਤਰਾ ਕੇ ਵਿਚਾਰੇ ਕੁਛ ਟਾਈਮ ਲਾ ਕੇ ਉੱਥੇ ਪਹੁੰਚੇ। ਤੇ ਜਦੋਂ ਉੱਥੇ ਪਹੁੰਚੇ ਉਹਦੇ ਘਰ, ਤੇ ਉਹ ਨਾ ਵੱਡਾ ਹਰਾ ਤੱਪੜ ਸੀਨ ਡਿਆ ਸੂਏ ਜਿਹੇ ਦੇ ਨਾਲ ਤੱਕ ਰੱਸੀ ਰੁੱਸੀ ਸੇਬੇ ਸੂਬੇ ਲੈ ਕੇ, ਤੇ ਨਾਲੇ ਮਹਾਰਾਜ ਵੱਲ ਉਹਨੇ ਧਿਆਨ ਧਰਿਆ, ਗੱਲਾਂ ਮਹਾਰਾਜ ਨਾਲ ਹੀ ਕਰਨ ਡਿਆ, ਸਤਿਨਾਮ Waheguru ਜੋ ਵੀ ਉਹਦੇ ਨਾਮ ਦਾ ਸਿਮਰਨ ਕਰਨ ਡਿਆ ਉਹਦੇ ਨਾਲ ਉਹ। ਤੇ ਜਦੋਂ ਇਹ ਸਿੱਖ ਪਹੁੰਚੇ ਤੇ ਜਾ ਕੇ ਫਤਿਹ ਬੁਲਾਈ, ਬੈਠੇ। ਉਹ ਆਪਣੇ ਕਾਰਜ 'ਚ ਲੱਗਾ ਰਿਹਾ, ਧਿਆਨ ਗੱਲਾਂ ਉਹਨਾਂ ਨਾਲ ਕਰੀ ਗਿਆ ਤੇ ਧਿਆਨ ਉਹਦਾ ਗੁਰੂ ਅਰਜਨ ਦੇਵ ਮਹਾਰਾਜ ਦੇ ਵਿੱਚ ਸੀਗਾ ਉੱਥੋਂ ਹੀ। ਤਾਂ ਤੱਪੜ ਕੰਪਲੀਟ ਹੋ ਗਿਆ ਤੇ ਉਹਨੇ ਤੈਅ ਜੇ ਕਰਕੇ ਇਹਨਾਂ ਨੂੰ ਆਇਆ ਸਵਾਰ ਸੂਰ ਕੇ ਜੇ, ਤੇ ਉਹ ਬਰਾਂਡੇ ਜਿਹੇ ਦੇ ਵਿੱਚ ਰੱਖਤਾ ਤੈਅ ਕਰਕੇ। ਤੇ ਉਹਨਾਂ ਨੂੰ ਕਹਿੰਦਾ ਵੀ ਗੱਲ ਸੁਣ, ਇਹ ਕਹਿੰਦੇ ਵੀ ਅੱਛਾ ਭਗਤ ਜੀ ਫਿਰ ਅਸੀਂ ਜਾਈਏ। ਕਹਿੰਦਾ ਨਾ ਯਾਰ, ਐਡੀ ਦੂਰੋਂ ਆਏ ਜੇ ਮੇਰੇ ਗੁਰੂ ਦੇ ਕੋਲੋਂ, ਮੇਰੇ ਬੱਚੇ ਦਾ ਭਲਕੇ ਵਿਆਹ ਵਾ ਤੇ ਤੁਸੀਂ ਵਿਆਹ ਵੇਖ ਕੇ ਜਾਇਓ। ਤੇ ਗੁਰੂ ਸਾਹਿਬ ਤਾਂ ਲੀਲਾ ਉਹਨਾਂ ਦੇ ਤੇ ਆ ਕੈਮਰੇ 'ਚ ਸਭ ਚੀਜ਼ਾਂ ਪਹਿਲੋਂ ਨਿਕਲਦੀਆਂ। ਜਦੋਂ ਉਹਨਾਂ ਆਖਿਆ ਵੀ ਠੀਕ ਆ, ਆਨੂੰ ਭਗਤ ਨੇ ਕਿਹਾ ਵੀ ਭਲਕੇ ਮੇਰੇ ਬੱਚੇ ਦਾ ਵਿਆਹ ਵਾ ਤੇ ਵਿਆਹ ਵੇਖ ਕੇ ਜਾਇਓ। ਤੇ ਜਦੋਂ ਵਿਆਹ ਵੇਖ ਅਗਲੇ ਦਿਨ ਜੰਜ ਚੜ੍ਹੀ ਤੇ ਸ਼ਾਮ ਨੂੰ ਵਿਆਹ ਕੇ ਲਿਆਂਦੀ ਲੜਕੀ ਘਰ, ਵਿਆਹ ਕੇ ਲਿਆਂਦੀ ਤੇ ਉਹ ਮੁੰਡੇ ਨੂੰ ਸ਼ਾਮ ਦੇ ਟਾਈਮ ਦਰਦ ਹੋਈ ਪੇਟ 'ਚ ਤੇ ਹਕੀਮ ਘੂਮ ਲਿਆਂਦਾ, ਪਰ ਉਹ ਮੁੰਡਾ ਜਿਹੜਾ ਉਹ ਪੂਰਾ ਹੋ ਗਿਆ। ਪੂਰਾ ਹੋ ਗਿਆ ਤੇ ਭਗਤ ਜੀ ਨੇ ਉਹ ਤੱਪੜ ਦੀ ਤਹਿ ਖੋਲ੍ਹੀ ਤੇ ਜਿਹੜੇ ਲੋਕ ਵਿਆਹ 'ਚ ਆਏ ਸੀ, ਮੇਲ ਬਣ ਕੇ ਆਏ ਸੀ, ਉਹ ਮਕਾਨ 'ਚ ਬਦਲ ਗਏ। ਤੇ ਉਹ ਐ ਨਿਰਲੇਪ, ਕੋਈ ਗੱਲ ਨਹੀਂ। ਉਹ ਆਂਦੇ ਵੀ ਸਿੱਖ ਪੁੱਛਦੇ ਵੀ ਇਹ ਮਾੜਾ ਆ ਤੁਹਾਡੇ ਨਾਲ? ਕਹਿੰਦਾ ਨਹੀਂ ਬਈ, ਇਹ ਇੱਦਾਂ ਹੀ ਹੋਣਾ ਸੀਗਾ, ਜੋ ਕੁਛ ਆ ਨਾ ਮਾਲਕ ਦਾ ਹੁਕਮ ਆ, ਇਹ ਇੱਦਾਂ ਹੀ ਹੋਣਾ ਸੀ। ਉਹ ਫਿਰ ਹੋ ਗਏ ਭਈ ਯਾਰ ਇਹ ਸਾਨੂੰ ਕਹੀ ਜਾਂਦਾ ਇੱਦਾਂ ਹੀ ਹੋਣਾ ਸੀ। ਉਹ ਕਹਿੰਦੇ ਵੀ ਭਗਤ ਜੀ, ਜੇ ਤੁਹਾਨੂੰ ਪਤਾ ਸੀਗਾ ਵੀ ਇੱਦਾਂ ਹੋਣਾ ਤੇ ਤੁਸੀਂ ਵਿਆਹ ਕਿਉਂ ਕੀਤਾ, ਉਹ ਵਿਚਾਰੀ ਦੀ ਜ਼ਿੰਦਗੀ ਕਿਉਂ ਬਰਬਾਦ ਕੀਤੀ? ਕਹਿੰਦਾ ਭਾਈ ਇਹ ਤੁਸੀਂ ਮੈਨੂੰ ਨਾ ਪੁੱਛੋ, ਇਹ ਉਹਨੂੰ ਪੁੱਛੋ ਜਾ ਕੇ, ਤੇ ਮੈਨੂੰ ਤੇ ਪਤਾ ਸੀ ਇੱਦਾਂ ਹੀ ਹੋਣਾ। ਉਹ ਉਹਦੇ ਕੋਲ ਗਏ ਤੇ ਉਹਨੂੰ ਕਹਿੰਦੇ ਵੀ ਪੁੱਤਰ ਜੀ, ਤੁਹਾਡੇ ਨਾਲ ਬਹੁਤ ਮਾੜਾ ਕੰਮ ਹੋਇਆ, ਅਜੇ ਤੁਹਾਡਾ ਵਿਆਹ ਹੋਇਆ ਹੀ ਤੇ ਤੁਹਾਡਾ ਜਿਹੜਾ ਸਿਰ ਦਾ ਸਾਈਂ ਉਹ ਮਤਲਬ ਪਰਲੋਕ ਸੁਧਾਰ ਗਿਆ। ਉਹ ਕਹਿੰਦੀ ਗੱਲ ਸੁਣੋ ਭਗਤ ਜੀ, ਮੈਂ ਬਹੁਤ ਖੁਸ਼ ਹਾਂ ਵੀ ਮੇਰਾ ਉਹਦੇ ਨਾਲ ਵਿਆਹ ਹੋ ਗਿਆ, ਉਹਨੇ ਆਪਣਾ ਬਚਨ ਪੂਰਾ ਕੀਤਾ। ਉਹ ਕਹਿੰਦਾ ਇਹ ਕੀ ਗੱਲ ਆ, ਅਸੀਂ ਇਹ ਤੁਹਾਡੀ ਜਿਹੜੀ ਆ ਗੁੱਝੀ ਜੀ ਰਮਜ ਨਾ ਸਮਝਦੇ ਨਹੀਂਗੇ, ਸਾਨੂੰ ਤੁਸੀਂ ਸਹੀ ਤਰੀਕੇ ਨਾਲ ਦੱਸੋ। ਉਹਨੇ ਕਿਹਾ ਵੀ ਸੁਣੋ। ਕਹਿੰਦੀ ਵੀ ਮੈਂ ਨਾ ਇਹ ਇੱਕ ਬਾਦਸ਼ਾਹ ਦੀ ਲੜਕੀ ਹਾਂ ਤੇ ਮੈਨੂੰ ਸ਼ਿਕਾਰ ਦਾ ਬੜਾ ਸ਼ੌਕ ਸੀਗਾ, ਤੇ ਮੇਰੇ ਚਿਹਰੇ ਦੇ ਉੱਤੇ ਨਾ ਇੰਨਾ ਮਤਲਬ ਪਿਛਲੇ ਜਨਮ ਦੀ ਉਹਨੇ ਗੱਲ ਦੱਸੀ ਵੀ ਇੰਨਾ ਨੂਰ ਸੀਗਾ, ਇੰਨਾ ਮਤਲਬ ਪ੍ਰਭਾਵਸ਼ਾਲੀ ਮੇਰਾ ਚਿਹਰਾ ਹੈਗਾ ਵੀ ਕੋਈ ਵੀ ਮੇਰੇ ਵੱਲ ਐ ਸਿੱਧਾ ਤੱਕ ਨਹੀਂ ਸਕਦਾ। ਤੇ ਮੈਂ ਆਪਣੇ ਪਿਤਾ ਨੂੰ ਕਿਹਾ ਹੈ ਵੀ ਜਿਹੜਾ ਮੇਰੇ ਵੱਲ ਕੁਛ ਸੈਕਿੰਡ ਮੇਰੇ ਨਾਲ ਨਜ਼ਰਾਂ 'ਚ ਨਜ਼ਰਾਂ ਪਾ ਕੇ ਤੱਕ ਸਕੇ, ਮੈਂ ਉਹਦੇ ਨਾਲ ਵਿਆਹ ਕਰਾਉਣਾ। ਕਹਿੰਦੀ ਕੋਈ ਹੈ ਹੀ ਨਹੀਂ ਸੀ ਇਹੋ ਜਿਹਾ। ਇਹ ਬੰਦਾ ਕਹਿੰਦੇ ਵੀ ਮੈਂ ਜਦੋਂ ਜੰਗਲ 'ਚ ਸ਼ਿਕਾਰ ਖੇਡਣ ਗਈ ਨਾ ਫੌਜ ਦੇ ਨਾਲ, ਇਹ ਬੰਦਾ ਸਮਾਧੀ ਲਾ ਕੇ ਬੈਠਾ ਹੈ ਤੇ ਇਹਦਾ ਲਾਲ ਸੁਰਖ ਚਿਹਰਾ,
Let's go gambling.
ਤੇ ਭਗਤੀ 'ਚ ਲੀਨ ਹੋਇਆ, ਇਹਦੀਆਂ ਪ੍ਰਮਾਤਮਾ ਨਾਲ ਗੱਲਾਂ ਸਿੱਧੀਆਂ ਹੋਣ ਡਈਆਂ ਸੀ। ਤੇ ਜਦੋਂ ਇਹਨੂੰ ਮੈਂ ਉੱਤਰ ਕੇ ਘੋੜੇ ਤੋਂ ਤੇ ਤਾੜੀ ਮਾਰ ਕੇ ਆਇਆ, ਇਹਦੀ ਬਿਰਤੀ ਤੋੜੀ ਨਾ ਉੱਤੋਂ, ਇਹਦੇ ਚਿਹਰੇ ਦਾ ਜਲਾਲ ਵੇਖ ਕੇ, ਤੇ ਫਿਰ ਇਹਨੇ ਮੈਨੂੰ ਮਤਲਬ ਤੱਕਿਆ ਚੰਗੀ ਤਰ੍ਹਾਂ, ਤੇ ਮੈਂ ਉਸੇ ਟਾਈਮ ਹੀ ਇਹਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ। ਤੇ ਉਹਨੇ ਕਿਹਾ ਵੀ ਇਹ ਇਸ ਬੰਦੇ ਨੇ ਕਿਹਾ ਵੀ ਹਾਂ ਠੀਕ ਹੈ, ਮੈਂ ਵਿਆਹ ਕਰਾ ਲਾਂਗਾ। ਕਹਿੰਦੀ ਉਹਨੇ ਜਿਹੜਾ ਮੂੰਹ ਚੋਂ ਬਚਨ ਕੱਢਿਆ ਸੀ ਨਾ, ਉਹ ਪੂਰਾ ਕੀਤਾ। ਮੈਂ ਆਪਣੇ ਮਤਲਬ ਵੱਡੇ ਭਾਗ ਸਮਝਦੀ ਹਾਂ ਕਿ ਮੇਰੀਆਂ ਲਾਵਾਂ ਇਹਦੇ ਨਾਲ ਹੋ ਗਈਆਂ, ਅਗਲੀ ਜ਼ਿੰਦਗੀ ਦਾ ਤੇ ਮਤਲਬ ਹੀ ਕੋਈ ਨਹੀਂ ਨਾ। ਜੋ ਉਹਨਾਂ ਬਚਨ ਕੀਤਾ ਸੀ ਉਹ ਆਪਣਾ ਪੂਰਾ ਕਰਕੇ ਤੇ ਉਹ ਚਲੇ ਗਏ, ਤੇ ਮੇਰਾ ਵੀ ਜਿਹੜਾ ਪਾਰ ਉਤਾਰਾ ਹੋ ਗਿਆ। ਉਹ ਫਿਰ ਸੇਖਾਂ ਦੇ ਭਾਈ ਇਹਦਾ ਸਾਰੀ ਪਰਿਵਾਰ ਹੀ ਗੱਲਾਂ ਐਸ ਦੁਨੀਆ ਦੀਆਂ ਨਹੀਂ ਕਰਦੇ ਤੇ ਉਤਲੀਆਂ ਕਰਦੇ। ਫਿਰ ਗੁਰੂ ਸਾਹਿਬ ਦੇ ਕੋਲ ਆਣ ਕੇ ਨਾ ਤਰਨ ਤਾਰਨ ਚਰਨਾਂ ਤੇ ਨਮਸਕਾਰ ਕੀਤੀ, ਕਹਿੰਦੇ ਮਹਾਰਾਜ ਸਾਡੀਆਂ ਤੇ ਅਸੀਂ ਸਾਨੂੰ ਤੇ ਸਾਡਾ ਤੇ ਸ਼ੱਕ ਜਿਹੜਾ ਸੀ ਉਹ ਨਿਕਲ ਗਿਆ, ਵੀ ਅਸੀਂ ਤੇ ਸੋਚਦੇ ਹਾਂ ਵੀ ਇੰਨੇ ਇੰਨੇ ਇਲਾਕੇ 'ਚ ਜੀ ਤੁਹਾਡੀ ਜੈ ਜੈਕਾਰ ਆ, ਬਾਹਰ ਨਹੀਂ ਗੀ ਤੁਹਾਨੂੰ, ਤੁਸੀਂ ਤਾਂ ਉਤਲੀ ਦੁਨੀਆ ਦੇ ਵੀ ਮਾਲਕ ਜੇ। ਤੇ ਉਹ ਫਿਰ ਜਦੋਂ ਗੁਰੂ ਸਾਹਿਬ ਨੂੰ ਤਸੀਹੇ ਦਿੰਦੇ ਸੀ, ਦੇਣ ਲੱਗੇ, ਤੇ ਇੱਕ ਮੁਸਲਮਾਨ ਨੇ ਕਿਹਾ ਸੀ ਵੀ ਮਹਾਰਾਜ ਤੁਸੀਂ ਮੈਨੂੰ ਹੁਕਮ ਕਰੋ, ਮੈਂ ਤੇ ਤਹਿਸ ਨਹਿਸ ਕਰ ਦਾਂਗਾ, ਬੜੀ ਪਾਵਰਫੁੱਲ ਬੰਦਾ ਹੈ। ਨਾ ਜੀ ਨਾ ਮੀਆਂ ਜੀ, ਇਹ ਉਹਦਾ ਹੁਕਮ ਆ, ਉਹਦੇ ਹੁਕਮ 'ਚ ਰਹਿਣਾ ਆਪਾਂ, ਕੁਛ ਨਹੀਂ ਹੁੰਦਾ, ਇਹ ਕੋਈ ਗੱਲ ਨਹੀਂ, ਉਹਦਾ ਹੁਕਮ ਅਦੂਲੀ ਨਹੀਂ ਕਰਨੀ, ਗੱਲ ਤੇ ਇਹ ਆ ਨਾ। ਤੇ ਨਹੀਂ ਤੇ ਕਿਤੇ ਛੋਟੀ ਪਾਵਰ ਦਾ ਮਾਲਕ ਸੀ ਗੁਰੂ ਅਰਜਨ ਸਾਹਿਬ ਮਹਾਰਾਜ। ਚੱਲੀ ਪੀੜ੍ਹੀ ਸੋਢੀਆਂ ਰੂਪ ਵਿਖਾਵਣ ਵਾਰੋ ਵਾਰੀ। ਹਾਂ।